ਰੈਡੀ। ਸੁਹਾਂਜਣਾ ਛੋਟੇ ਅਤੇ ਦਰਮਿਆਨੇ ਕੱਦ ਵਾਲਾ ਰੁੱਖ ਹੈ। ਡੰਡੀ। ਇਸ ਦੀ ਛਿੱਲ ਮੋਟੀ, ਨਰਮ ਹੁੰਦੀ ਹੈ ਅਤੇ ਇਸ ਦੀਆਂ ਫਲੀਆਂ ਸਬਜ਼ੀ ਬਣਾਉਣ ਦੇ ਕੰਮ ਆਉਂਦੀਆਂ ਹਨ। ਡੰਡੀ। ਰੁੱਖ ਦੇ ਸਾਰੇ ਹਿੱਸੇ ਪੋਸ਼ਕ ਗੁਣਾਂ ਨਾਲ ਭਰਪੂਰ ਹੁੰਦੇ ਹਨ। ਡੰਡੀ। ਇਸ ਲਈ ਇਸ ਦੇ ਵੱਖ-ਵੱਖ ਭਾਗਾਂ ਨੂੰ ਵਰਤਿਆ ਜਾਂਦਾ ਹੈ। ਡੰਡੀ। ਇਸ ਦਾ ਪੌਦਾ ਲਗਭਗ ਦਸ ਮੀਟਰ ਉੱਚਾ ਹੁੰਦਾ ਹੈ, ਪਰ ਲੋਕ ਇਸ ਨੂੰ ਡੇਢ ਦੋ ਮੀਟਰ ਦੀ ਉਚਾਈ ਤੋਂ ਹਰ ਵਰ੍ਹੇ ਵੱਢ ਦਿੰਦੇ ਹਨ, ਤਾਂ ਜੋ ਇਸ ਦੇ ਫਲ, ਫੁੱਲ ਅਤੇ ਪੱਤਿਆਂ ਤੱਕ ਹੱਥ ਸੌਖ ਨਾਲ ਪਹੁੰਚ ਸਕੇ। ਡੰਡੀ। ਵਿਸਾਖ ਦੇ ਮਹੀਨੇ ਇਸ ਦੇ ਫੁੱਲ ਫਲੀਆਂ ਪ੍ਰਾਪਤ ਕਰ ਸਕਦੇ ਹਾਂ। ਡੰਡੀ। ਇਸ ਰੁੱਖ ਦਾ ਸੇਵਨ ਕਈ ਬਿਮਾਰੀਆਂ ਤੋਂ ਛੁਟਕਾਰਾ ਦਿਵਾਉਂਦਾ ਹੈ। ਡੰਡੀ। ਇਹਨਾਂ ਬਿਮਾਰੀਆਂ ਤੋਂ ਨਿਜਾਤ ਪਾ ਕੇ ਤੁਸੀਂ ਤੰਦਰੁਸਤ, ਨਿਰੋਗ ਅਤੇ ਜਵਾਨ ਰਹਿ ਸਕਦੇ ਹੋ। ਡੰਡੀ। ਤੁਹਾਡੀ ਚਮੜੀ ਤੰਦਰੁਸਤ ਅਤੇ ਚਮਕਦੀ ਰਹੇਗੀ। ਡੰਡੀ। ਸ਼ਰਤ ਇਹ ਹੈ ਕਿ ਇਸ ਨੂੰ ਰੋਜ਼ਾਨਾ ਖੁਰਾਕ ਜਿਵੇਂ ਚਾਹ, ਸਬਜ਼ੀ, ਪਾਊਡਰ, ਅਚਾਰ ਆਦਿ ਦੇ ਰੂਪ ਵਿੱਚ ਸ਼ਾਮਿਲ ਕਰੋ। ਡੰਡੀ। ਕਈ ਲੋਕਾਂ ਨੇ ਇਸ ਨੂੰ ਦਵਾਈ ਸਮਝ ਲਿਆ ਹੈ ਅਤੇ ਦਿਨਾਂ ਵਿੱਚ ਹੀ ਜਵਾਨ ਅਤੇ ਤੰਦਰੁਸਤ ਹੋਣ ਦੇ ਭਰਮ ਭੁਲੇਖੇ ਪਾਲ ਕੇ ਥੋੜ੍ਹਾ ਸਮਾਂ ਇਸ ਦੀ ਵਰਤੋਂ ਕਰਕੇ ਸੇਵਨ ਬੰਦ ਕਰ ਦਿੱਤਾ, ਜੋ ਵੱਡੀ ਭੁੱਲ ਹੈ। ਡੰਡੀ। ਹਰ ਚੀਜ਼ ਨੂੰ ਸਮਝ ਪਰਖ ਕੇ ਹੀ ਜੀਵਨ ਵਿੱਚ ਉਤਾਰੋ, ਤਾਂ ਹੀ ਕਿਸੇ ਸਿੱਟੇ ਤੱਕ ਪਹੁੰਚ ਸਕਦੇ ਹੋ। ਡੰਡੀ। ਸਾਡੇ ਸਰੀਰ ਨੂੰ vitamins, fibre, calcium, protein ready ਭਰਪੂਰ ਪਾਣੀ ਆਦਿ ਦੀ ਜ਼ਰੂਰਤ ਹੁੰਦੀ ਹੈ। ਡੰਡੀ। ਇੱਕ ਪੌਦੇ ਦਾ ਜੀਵਨ ਵੀ ਸਾਡੇ ਵਾਂਗ ਹੀ ਹੈ। ਡੰਡੀ। ਇਹ ਅੱਖਾਂ ਦੀ ਰੋਸ਼ਨੀ ਵਧਾਉਂਦਾ ਹੈ, ਅੱਖਾਂ ਦੀਆਂ ਮਾਸਪੇਸ਼ੀਆਂ ਨੂੰ ਮਜ਼ਬੂਤ ਕਰਦਾ ਹੈ। ਡੰਡੀ। ਹੱਡੀਆਂ, ਦੰਦਾਂ ਨੂੰ ਸਿਹਤਮੰਦ ਰੱਖਦਾ ਹੈ। ਡੰਡੀ।
ਚਮੜੀ ਦੀ ਖੂਬਸੂਰਤੀ ਨੂੰ ਬਰਕਰਾਰ ਰੱਖਦਾ ਹੈ ਡੰਡੀ। ਦਿਮਾਗ ਨੂੰ ਸੰਦੇਸ਼ ਪਹੁੰਚਾਉਣ ਵਾਲੀਆਂ ਨਾੜਾਂ ਨੂੰ ਤਾਕਤ ਦਿੰਦਾ ਹੈ ਡੰਡੀ। ਹੱਡੀਆਂ ਜੋੜਨ ਵਾਲਾ ਕੋਲਾਜੇਨ ਪਦਾਰਥ ਪੈਦਾ ਕਰਦਾ ਹੈ ਡੰਡੀ। ਖੂਨ ਦਾ ਸੰਚਾਰ ਠੀਕ ਕਰਦਾ ਹੈ ਡੰਡੀ। ਸਰੀਰ ਵਿੱਚੋਂ ਜ਼ਹਿਰੀਲੇ ਮਾਦੇ ਨੂੰ ਬਾਹਰ ਕੱਢਦਾ ਹੈ ਡੰਡੀ। ਜ਼ੁਕਾਮ, ਖੰਘ ਆਦਿ ਤਕਲੀਫਾਂ ਦਾ ਖਾਤਮਾ ਕਰਦਾ ਹੈ ਡੰਡੀ। ਕੈਂਸਰ ਦੀ ਰੋਕਥਾਮ ਵਿੱਚ ਵੀ ਵਿਟਾਮਿਨ ਸੀ ਬੇਹੱਦ ਸਹਾਈ ਹੁੰਦਾ ਹੈ ਡੰਡੀ। ਕੈਂਸਰ, ਦਿਲ ਦੇ ਰੋਗ, ਭੁੱਲਣ ਦੀ ਬਿਮਾਰੀ, ਅੱਖਾਂ ਦਾ ਮੋਤੀਆ ਆਦਿ ਨਹੀਂ ਹੋਣ ਦਿੰਦਾ ਡੰਡੀ। ਔਰਤਾਂ ਅਤੇ ਮਰਦਾਂ ਦਾ ਬਾਂਝਪਣ, ਜਿਗਰ ਅਤੇ ਪਿੱਤੇ ਦਾ ਰੋਗ, ਪਾਚਨ ਤੰਤਰ ਨੂੰ ਮਜ਼ਬੂਤ ਕਰਦਾ ਹੈ ਡੰਡੀ। ਹੱਡੀਆਂ ਮਜ਼ਬੂਤ ਕਰਦਾ ਹੈ ਡੰਡੀ। ਸਰੀਰ ਦਾ ਸਾਰਾ ਭਾਰ ਹੱਡੀਆਂ ਉੱਤੇ ਹੀ ਹੈ ਡੰਡੀ। ਕੈਲਸ਼ੀਅਮ ਦੀ ਜ਼ਰੂਰਤ ਹਰ ਉਮਰ ਵਰਗ ਦੇ ਲੋਕਾਂ ਨੂੰ ਹੁੰਦੀ ਹੈ ਡੰਡੀ। ਗਰਭਵਤੀ ਔਰਤਾਂ ਨੂੰ ਵੀ ਇਸ ਦੀ ਜ਼ਿਆਦਾ ਜ਼ਰੂਰਤ ਹੁੰਦੀ ਹੈ ਡੰਡੀ। ਮਾਸਪੇਸ਼ੀਆਂ ਦਾ ਸੁੰਗੜਨਾ, ਦਿਲ ਦੀ ਧੜਕਣ ਘਟਣਾ, ਦਿਲ ਅਤੇ ਪੇਟ ਦੀ ਕਿਰਿਆ ਵਿੱਚ ਸੁਧਾਰ ਕਰਦਾ ਹੈ ਡੰਡੀ। ਇਸ ਦੀ ਘਾਟ ਨਾਲ ਕਬਜ਼, ਸ਼ੂਗਰ ਅਤੇ ਭਾਰ ਵੱਧਦਾ ਹੈ ਡੰਡੀ। ਪੇਟ ਸਾਫ਼ ਕਰਦਾ ਹੈ ਡੰਡੀ। ਇਸ ਦੀ ਕਮੀ ਨਾਲ ਖੂਨ ਦੀ ਘਾਟ ਹੁੰਦੀ ਹੈ ਡੰਡੀ।